ਕੀ ਸੇਖ ਨੂੰ ਮਾਸ ਖਾ ਲੈਣਾ ਚਾਹੀਦਾ ਜਾਂ ਨਹੀਂ ਇਸ ਗੱਲ ਦਾ ਸੰਗਤ ਦੇ ਮੰਨ ਦੇ ਵਿੱਚ ਬਹੁਤ ਵੱਡਾ ਸ਼ੰਕਾ ਹੈ ਕਿਉਂਕਿ ਕੁਝ ਜਥੇਬੰਦੀਆਂ ਮਾਸ ਖਾਣ ਨੂੰ ਹਿਦਾਇਤ ਦੇ ਦਿੰਦੀਆਂ ਡਲੇ ਝੜਕਾ ਜਾਂ ਫਿਰ ਛਤਰੀ ਭੋਜਨ ਕਹਿ ਕੇ ਖਾ ਲੈਂਦੀਆਂ ਪਰ ਕੁਝ ਜਥੇਬੰਦੀਆਂ ਇਸ ਗੱਲ ਦੀ ਮਨਾਹੀ ਕਰਦੀਆਂ ਕਿ ਮਾਸ ਨਹੀਂ ਖਾਣਾ ਚਾਹੀਦਾ ਅੱਜ ਆਪਾਂ ਗੁਰਬਾਣੀ ਦੇ ਅਨੁਸਾਰ ਵੇਖਦੇ ਮਾਸ ਖਾ ਲੈਣਾ ਚਾਹੀਦਾ ਕਿ ਨਹੀਂ ਖਾ ਲੈਣਾ ਚਾਹੀਦਾ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸ਼ਬਦ ਆਉਂਦਾ ਸਲੋਕ ਮਾਝ ਰਾਗ ਦੇ ਅੰਦਰ ਜੇ ਰਤ ਲੱਗਿਆ ਕੱਪੜਾ ਜਾਮਾ ਹੋਏ ਪਲੀਤ ਜੋ ਰਤ ਪੀਵੇ ਮਾਨਸਾ ਤੈਨ ਕਿਉ ਨਿਰਮਲ ਚੀਤ ਕਿ ਭਾਈ ਜੇ ਕਰਕੇ ਕੱਪੜੇ ਨੂੰ ਰਤ ਲੱਗ ਜਾਵੇ ਰਤ ਪਾਉ ਖੂਨ ਲੱਗ ਜਾਵੇ ਉਹ ਕੱਪੜਾ ਪਵਿੱਤਰ ਹੋ ਜਾਂਦਾ ਤੇ ਜਿਹੜੇ ਰਤ ਪੀਂਦੇ ਨੇ ਮਾਸ ਖਾਂਦੇ ਨੇ ਉਹਨਾਂ ਦੇ ਮਨ ਚਿੱਤ ਕਿੱਦਾਂ ਭਾਈ ਪਵਿੱਤਰ ਰਹਿ ਜਾਣਗੇ ਉਹਨਾਂ ਦੇ ਮਨ ਵੀ অপਵਿੱਤਰ ਮੈਲੇ ਨੇ ਇਸ ਲਈ ਭਾਈ ਮਾਸ ਨਹੀਂ ਖਾਣਾ ਚਾਹੀਦਾ ਗੁਰਬਾਣੀ ਦੇ ਅਨੁਸਾਰ ਜਿਹੜਾ ਮਾਸ ਖਾਂਦਾ ਮੈਲੇ ਮਨ ਵਾਲਾ অপਵਿੱਤਰ ਮਨ ਵਾਲਾ ਹੈ ਜੋ ਸਭ ਮਹਿ ਏਕ ਖੁਦਾਇ ਕਹਿਤ ਹੋ ਤਿਉਹ ਕੋ ਮੁਰਗੀ ਮਾਰੈ ਇਹ ਵੀ ਗੁਰਬਾਣੀ ਦੇ ਬਚਨ ਹੀ ਹਨ